ਘਰ ਵਾਲਾ ਵਿਚਾਰਾ ਇੰਗਲੈਂਡ ਦੇ ਵਿੱਚ ਡਬਲ ਸ਼ਿਫਟਾਂ ਲਾ ਲਾ ਕੇ ਪਾਉਂਡ ਕਮਾਉਂਦਾ ਰਿਹਾ ਤੇ ਘਰ ਵਾਲੀ ਨੇ ਪੰਜਾਬ ਦੇ ਵਿੱਚ ਤਿੰਨ ਆਸ਼ਕ ਰੱਖੇ ਹੋਏ ਸੀਗੇ ਤੇ ਤਿੰਨੇ ਆਸ਼ਕਾਂ ਨੂੰ ਘੱਟੋ ਘੱਟ ਪੰਜਾਹ ਲੱਖ ਰੁਪਈਆ ਖਵਾਤਾ, ਇੱਕੀ ਬਾਈ ਤੋਲੇ ਸੋਨਾ ਵੀ ਖਵਾਤਾ। ਇੱਥੋਂ ਤੱਕ ਕਿ ਆਸ਼ਕਾਂ ਦੀ ਗੱਡੀ 'ਚ ਤੇਲ ਵੀ ਪੱਲਿਓਂ ਪਵਾਉਂਦੀ ਸੀ ਤੇ ਆਸ਼ਕਾਂ ਨੂੰ ਅਫੀਮ ਤੇ ਪੋਸਤ ਵੀ ਆਪਦੇ ਪੈਸਿਆਂ ਦਾ ਖਵਾਉਂਦੀ ਸੀ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਜਿਹੜੇ ਬਾਈ ਦੀ ਕਹਾਣੀ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਉਸ ਬਾਈ ਦੇ ਚਾਚੇ ਨੇ ਇਹ ਕਹਾਣੀ ਸਾਡੇ ਤੱਕ ਪਹੁੰਚਾਈ ਹੈ। ਉਸ ਬਾਈ ਦਾ ਪਿੰਡ ਹੈਗਾ ਖਡੂਰ ਸਾਹਿਬ ਦੇ ਕੋਲ ਤੇ ਬਾਈ ਕੋਲੇ ਜ਼ਮੀਨ ਸੀਗੀ ਪੰਜ ਕਿੱਲੇ। ਚਲੋ ਜੀ, ਬਾਈ ਵਿਆਹਿਆ ਵਰਿਆ ਸੀਗਾ। ਵਿਆਹ ਤੋਂ ਬਾਅਦ ਬਾਈ ਘਰੇ ਬੱਚੇ ਹੋ ਪਏ। ਉਸ ਤੋਂ ਬਾਅਦ ਬਾਈ ਕਤਰ ਚਲਾ ਜਾਂਦਾ। ਬਾਈ ਕਤਰ ਦੇ ਵਿੱਚ ਦੋ ਢਾਈ ਸਾਲਾਂ ਤੱਕ ਬਹੁਤ ਮਿਹਨਤ ਕਰਦਾ। ਜਦੋਂ ਬਾਈ ਨੂੰ ਕਤਰ ਗਏ ਨੂੰ ਦੋ ਢਾਈ ਸਾਲ ਹੋ ਗਏ ਹੁੰਦੇ ਆ ਤੇ ਫਿਰ ਬਾਈ ਨੂੰ ਕੋਈ ਰਿਸ਼ਤੇਦਾਰਾਂ ਦਾ ਮੁੰਡਾ ਕਹਿੰਦਾ ਵੀ ਯਾਰ ਵੀ ਤੂੰ ਐਂ ਕਰ ਵੀ ਤੂੰ ਇੰਗਲੈਂਡ ਮੂਵ ਹੋ ਜਾ, ਤੈਨੂੰ ਕਤਰ ਤੋਂ ਸੌਖਾ ਵੀਜ਼ਾ ਮਿਲ ਜੂਗਾ ਇੰਗਲੈਂਡ ਦਾ ਤੇ ਨਾਲੇ ਤੇਰੇ ਘੱਟ ਪੈਸੇ ਲੱਗਣਗੇ, ਵੀ ਤੂੰ ਇੰਗਲੈਂਡ ਚਲਾ ਜਾ। ਚਲੋ ਜੀ, ਬਾਈ ਦੇ ਦਿਲ 'ਚ ਵੀ ਲਾਲਚ ਆ ਗਿਆ ਵੀ ਚੱਲ ਯਾਰ ਕਤਰ ਦੇ ਵਿੱਚ ਵੀ ਮਿਹਨਤ ਕਰਦੇ ਆ ਹਨਾ, ਵੀ ਇੱਥੇ ਘੱਟ ਰੁਪਈਆ ਬਣਦਾ, ਵੀ ਚੱਲ ਆਪਾਂ ਕਿਉਂ ਨਾ ਇੰਗਲੈਂਡ ਚਲੇ ਜਾਈਏ, ਵੀ ਚਲ ਉੱਥੇ ਪਾਉਂਡ ਬਣਨਗੇ ਹਨਾ, ਵੀ ਖੁੱਲ੍ਹਾ ਰੁਪਈਆ ਕਮਾਵਾਂਗੇ, ਉਹੀ ਮਿਹਨਤ ਇੱਥੇ ਕਰਨੀ, ਉਹੀ ਮਿਹਨਤ ਉੱਥੇ ਕਰਨੀ। ਹੁਣ ਜਿਹੜਾ ਬਾਈ ਸੀਗਾ ਉਹ ਆਪਦੀ ਘਰ ਵਾਲੀ ਤੇ ਹੱਦੋਂ ਬਾਹਲਾ ਯਕੀਨ ਕਰਦਾ ਸੀਗਾ, ਕਿਉਂਕਿ ਬਾਈ ਦਾ ਹੋਰ ਭੈਣ ਭਰਾ ਕੋਈ ਹੈ ਨਹੀਂ ਸੀ। ਬਾਈ ਇਕੱਲਾ ਇਕੱਲਾ ਮਾਪਿਆਂ ਦਾ ਪੁੱਤ ਸੀ। ਬਾਈ ਹੁਣ ਕਤਰ ਬੈਠਾ ਸੀਗਾ ਤੇ ਘਰੇ ਕੌਣ ਸੀਗਾ? ਘਰੇ ਘਰ ਵਾਲੀ ਸੀ ਜਾਂ ਬਾਈ ਦਾ ਮਾਂ ਪਿਓ ਸੀ ਜਾਂ ਛੋਟੇ ਬੱਚੇ ਸੀਗੇ। ਹੁਣ ਬਾਈ ਕਤਰ ਦੇ ਵਿੱਚ ਆ, ਹੁਣ ਜਿੰਨੀ ਵੀ ਘਰ ਦੀ ਬਾਗਡੋਰ ਆ ਉਹ ਸਾਰੀ ਹੁਣ ਘਰ ਵਾਲੀ ਦੇ ਹੱਥ 'ਚ ਆ। ਚਲੋ ਜੀ, ਬਾਈ ਨੇ ਆਪਦੀ ਘਰ ਵਾਲੀ ਨਾਲ ਸਲਾਹ ਕੀਤੀ ਵੀ ਮੈਂ ਇੰਗਲੈਂਡ ਚਲਾ ਜਾਵਾਂ। ਘਰ ਵਾਲੀ ਕਹਿੰਦੀ ਵੀ ਠੀਕ ਆ, ਤੂੰ ਇੰਗਲੈਂਡ ਜਾ ਵੜ। ਚਲੋ ਜੀ, ਬਾਈ ਨੇ ਉੱਥੇ ਵੀਜ਼ਾ ਅਪਲਾਈ ਕੀਤਾ, ਬਾਈ ਦਾ ਵੀਜ਼ਾ ਆ ਗਿਆ ਤੇ ਬਾਈ ਕਤਰ ਤੋਂ ਸਿੱਧਾ ਇੰਗਲੈਂਡ ਚਲਾ ਜਾਂਦਾ। ਚਲੋ ਜੀ, ਇੰਗਲੈਂਡ ਜਾ ਕੇ ਬਾਈ ਨੂੰ ਦੋ ਤਿੰਨ ਮਹੀਨੇ ਇੱਧਰ ਉੱਧਰ ਭੱਜਿਆ ਭੁੱਜਿਆ, ਫਿਰ ਬਾਈ ਨੂੰ ਇੱਕ ਬਹੁਤ ਵਧੀਆ ਕੰਮ ਮਿਲ ਜਾਂਦਾ ਤੇ ਬਾਈ ਨੇ ਅਠਾਰਾਂ ਅਠਾਰਾਂ ਘੰਟੇ ਲਗਾਤਾਰ ਕੰਮ ਕੀਤਾ ਹੋਇਆ। ਚਲੋ ਜੀ, ਬਾਈ ਉੱਧਰੋਂ ਜਿੰਨਾ ਵੀ ਮਹੀਨੇ ਦਾ ਪੈਸਾ ਕਮਾਇਆ ਕਰੇ ਉਹ ਮਹੀਨੇ ਦੇ ਲਾਸਟ ਦੇ ਵਿੱਚ ਆਪਦੀ ਘਰਵਾਲੀ ਦੇ ਅਕਾਊਂਟ 'ਚ ਪਾ ਦਿਆ ਕਰੇ। ਜਦੋਂ ਹੁਣ ਬਾਈ ਇੰਗਲੈਂਡ ਦੇ ਵਿੱਚ ਚਲਾ ਜਾਂਦਾ, ਉਸ ਤੋਂ ਬਾਅਦ ਜਿਹੜੀ ਘਰਵਾਲੀ ਆ ਉਹ ਇੱਕ ਸਕੂਟਰੀ ਲੈ ਲੈਂਦੀ ਆ, ਕਿਉਂਕਿ ਉਹਨੇ ਆਪਦੇ ਘਰ ਵਾਲੇ ਨੂੰ ਕਿਹਾ ਵੀ ਇਸ ਤਰ੍ਹਾਂ ਕਰਕੇ ਕਦੇ ਮੈਨੂੰ ਬੱਚਿਆਂ ਦੀ ਫੀਸ ਭਰਨ ਜਾਣਾ ਪੈਂਦਾ, ਕਦੇ ਕੋਈ ਸੌਦਾ ਪੱਤਾ ਲੈਣ ਜਾਣਾ ਪੈਂਦਾ, ਘਰ ਦੇ ਸੌ ਕੰਮ ਹੁੰਦੇ ਆ, ਸੱਸ ਸਹੁਰਾ ਬਜ਼ੁਰਗ ਸੀਗੇ। ਹੁਣ ਬਾਈ ਨੂੰ ਹੱਦੋਂ ਬੜਾ ਯਕੀਨ ਸੀਗਾ, ਬਾਈ ਕਹਿੰਦਾ ਵੀ ਕੋਈ ਗੱਲ ਨਹੀਂ, ਤੂੰ ਸਕੂਟਰੀ ਲੈ ਲੈ। ਚਲੋ ਜੀ, ਬਾਈ ਨੇ ਸਕੂਟਰੀ ਵੀ ਲੈ ਦਿੱਤੀ। ਉਸ ਤੋਂ ਬਾਅਦ ਇਹ ਕੀ ਕਹਿੰਦੀ ਆ ਆਪਦੇ ਘਰ ਵਾਲੇ ਨੂੰ ਵੀ ਇਸ ਤਰ੍ਹਾਂ ਕਰਕੇ ਮੈਂ ਦਸ ਕੁ ਵਜੇ ਰੋਟੀ ਪਾਣੀ ਪਕਾ ਕੇ ਵਿਹਲੀ ਹੋ ਜਾਂਦੀ ਆ, ਵੀ ਇੱਕ ਏਜੰਟ ਮੇਰੀ ਜਾਣ ਪਛਾਣ ਦਾ ਹੈਗਾ ਤੇ ਉੱਥੇ ਇੱਕ ਪੋਸਟ ਖਾਲੀ ਪਈ ਆ, ਵੀ ਮੈਂ ਉਹਦੇ ਕੋਲ ਲੱਗ ਜਾ, ਵੀ ਪੱਚੀ ਤੀਹ ਹਜ਼ਾਰ ਰੁਪਈਆ ਮੈਨੂੰ ਪੇ ਮਿਲਿਆ ਕਰੂਗੀ ਉੱਥੋਂ। ਚਲੋ ਜੀ, ਬਾਈ ਕਹਿੰਦਾ ਵੀ ਲੱਗ ਜਾ ਹਨਾ। ਬਾਈ ਨੂੰ ਐਂ ਸੀ ਚੱਲ ਇੱਧਰੋਂ ਮੈਂ ਕਮਾਈ ਕਰੀ ਜਾਂਦਾ ਹਨਾ, ਵੀ ਚਲ ਉੱਧਰੋਂ ਘਰ ਦੀ ਕਮਾ ਕੇ ਲਿਆਇਆ ਕਰੂਗੀ, ਚਲ ਜਿਹੜੀ ਘਰ ਵਾਲੀ ਕਮਾ ਕੇ ਲਿਆਇਆ ਕਰੂ ਉਹਦੇ ਨਾਲ ਘਰ ਦਾ ਖਰਚਾ ਨਿਕਲੀ ਜਾਊਗਾ, ਜਿਹੜੀ ਪੇਮੈਂਟ ਮੈਂ ਇੱਧਰੋਂ ਕਮਾ ਕੇ ਪਾਉਣਾ ਹਨਾ, ਵੀ ਚਲੋ ਸਾਡੇ ਪੈਸੇ ਸਾਰੇ ਜੁੜੀ ਜਾਣਗੇ। ਚਲੋ ਜੀ, ਬਾਈ ਦੀ ਘਰ ਵਾਲੀ ਨੇ ਕੀ ਕਰਿਆ ਕਰਨਾ, ਰੋਟੀ ਪਾਣੀ ਪਕਾ ਕੇ ਜਵਾਕਾਂ ਨੂੰ ਸਕੂਲ ਘੱਲ ਕੇ ਨੌ ਦਸ ਵਜੇ ਐਨ ਪੈਣ ਪੱਚਰ ਕੇ ਲਾ ਕੇ ਸੁਰਖੀ ਬਿੰਦੀ ਤੇ ਕਰਕੇ ਉੱਚੀ ਬੜੀ ਪੋਨੀ ਸਕੂਟਰੀ ਤੇ ਲੰਘ ਜਾਇਆ ਕਰਨਾ ਉਸ ਏਜੰਟ ਦੇ ਕੋਲੇ। ਹੁਣ ਜਦੋਂ ਏਜੰਟ ਕੋਲੇ ਲੱਗੀ ਨੂੰ ਮਹੀਨਾ ਡੇਢ ਹੋਇਆ ਸੀਗਾ ਤੇ ਏਜੰਟ ਨੇ ਦੇਖ ਲਿਆ ਵੀ ਸਾਮੀ ਤਾਂ ਚੰਗੀ ਆ, ਵੀ ਇਹਦੇ ਕੋਲ ਪੈਸੇ ਮੋਟੇ ਹੁੰਦੇ ਆ, ਘਰ ਵਾਲਾ ਤਾਂ ਇੰਗਲੈਂਡ ਦੇ ਵਿੱਚ ਆ, ਏਜੰਟ ਨੇ ਸਾਰਾ ਭੇਤ ਲੈ ਲਿਆ। ਇਹਨੇ ਸਾਰਾ ਭੇਤ ਦਿੱਤਾ ਵੀ ਇਸ ਤਰ੍ਹਾਂ ਕਰਕੇ ਮੇਰਾ ਘਰ ਵਾਲਾ ਇੰਗਲੈਂਡ ਦੇ ਵਿੱਚ ਆ, ਮਹੀਨੇ ਦੇ ਇੰਨੇ ਪੈਸੇ ਕਮਾਉਂਦਾ, ਮੇਰੇ ਅਕਾਊਂਟ 'ਚ ਪਾ। ਤੁਹਾਨੂੰ ਪਤਾ ਕਈ ਜਨਾਨੀਆਂ ਨੂੰ ਦਿਮਾਗ ਦੀਆਂ ਮੋਟੀਆਂ ਹੁੰਦੀਆਂ ਨੇ, ਆਪਣੇ ਘਰ ਦਾ ਭੇਤ ਮਿੰਟ 'ਚ ਦੇ ਦਿੰਦੀਆਂ ਨੇ, ਹਨਾ। ਚਲੋ ਜੀ, ਉਸ ਤੋਂ ਬਾਅਦ ਏਜੰਟ ਨੇ ਕਿਹਾ ਵੀ ਤੂੰ ਐਂ ਕਰ, ਤੂੰ ਪਾਸਪੋਰਟ ਲੋਕਾਂ ਦੇ ਫੜਿਆ ਫੜਿਆ ਕਰ, ਹਨਾ, ਵੀ ਆਪਾਂ ਹੁਣ ਵੀਜ਼ੇ ਤਾਂ ਲਵਾਉਣੇ ਹੀ ਆ। ਫਿਰ ਬਾਈ ਦੀ ਘਰ ਨੇ ਕੀ ਕੀਤਾ, ਆਪਦੇ ਰਿਸ਼ਤੇਦਾਰਾਂ ਨੂੰ ਕਿਹਾ ਵੀ ਜੇ ਕਿਸੇ ਨੇ ਬਾਹਰ ਬੂਰ ਜਾਣਾ ਮੈਨੂੰ ਦੱਸਿਓ, ਹਨਾ। ਚਲੋ ਰਿਸ਼ਤੇਦਾਰਾਂ ਨੇ ਵੀ ਲਾਲਚ ਕਰ ਲਿਆ ਤੇ ਇੱਕ ਰਿਸ਼ਤੇਦਾਰ ਨੇ ਉਹਨਾਂ ਨੂੰ ਪਾਸਪੋਰਟ ਦੇ ਦਿੱਤਾ। ਚਲੋ ਜਿਨ੍ਹਾਂ ਨੇ ਵੀਜ਼ਾ ਲਵਾਤਾ, ਵੀਜ਼ੇ ਤੋਂ ਬਾਅਦ ਬਾਈ ਦੀ ਘਰਵਾਲੀ ਨੇ ਉਹਨਾਂ ਤੋਂ ਸਾਰੀ ਪੇਮੈਂਟ ਵੀ ਲੈ ਲਈ, ਟਿਕਟ ਕਰਾ ਲਈ। ਜਦੋਂ ਉਹ ਰਿਸ਼ਤੇਦਾਰ ਦਿੱਲੀ ਏਅਰਪੋਰਟ ਤੇ ਜਾਂਦੇ ਆ ਤੇ ਏਅਰਪੋਰਟ ਵਾਲੇ ਉਹਨਾਂ ਨੂੰ ਜਹਾਜ਼ ਤੇ ਚੜ੍ਹਨ ਦੇ ਉੱਥੋਂ ਮੋੜ ਦਿੰਦੇ ਆ। ਜਦੋਂ ਰਿਸ਼ਤੇਦਾਰਾਂ ਦਾ ਮੁੰਡਾ ਦਿੱਲੀਓਂ ਵਾਪਸ ਮੁੜ ਕੇ ਆ ਗਿਆ, ਚਲੋ ਜੀ ਉਹਨਾਂ ਨੇ ਰੌਲਾ ਪਾ ਲਿਆ। ਉਹ ਬਾਈ ਨੂੰ ਵੀ ਫੋਨ ਕਰਿਆ ਕਰਨ, ਬਾਈ ਦੀ ਘਰ ਦੀ ਨੂੰ ਵੀ ਕਰਿਆ ਕਰਨ। ਜਿਹੜੀ ਉਹਨਾਂ ਘਰ ਵਾਲੀ ਸੀ ਬਾਈ, ਇਹ ਹੁਣ ਏਜੰਟ ਕੋਲੇ ਰਹਿੰਦੀ ਸੀ, ਇਹ ਹੁਣ ਪੂਰੀ ਤੇਜ਼ ਤਰਾਰ ਬਣ ਚੁੱਕੀ ਸੀ। ਬਾਈ ਨੂੰ ਹੁਣ ਯਕੀਨ ਬੜਾ ਸੀ ਕਿਉਂਕਿ ਬਾਈ ਸੱਤ ਸਮੁੰਦਰਾਂ ਤੋਂ ਪਾਰ ਬੈਠਾ ਸੀਗਾ। ਹੁਣ ਰਿਸ਼ਤੇਦਾਰ ਕਹਿਣ ਵੀ ਸਾਡੇ ਪੈਸੇ ਮੋੜੋ ਵੀ ਜਾਂ ਸਾਡਾ ਮੁੰਡਾ ਬਾਹਰ ਘੱਲੋ। ਹੁਣ ਇਹ ਪੈਰਾਂ ਤੇ ਪਾਣੀ ਨਾ ਪੈਣ ਦੇਵੇ, ਇਹ ਜਿਵੇਂ ਏਜੰਟ ਬੋਲਿਆ ਕਰੇ ਏਜੰਟ ਵਾਲੀ ਬੋਲੀ ਇਹ ਬੋਲਿਆ ਕਰੇ। ਉਸ ਤੋਂ ਬਾਅਦ ਜਿਹੜੇ ਰਿਸ਼ਤੇਦਾਰ ਸੀ ਉਹ ਵੀਹ ਪੱਚੀ ਜਣੇ ਇਕੱਠੇ ਹੋ ਕੇ ਆਉਂਦੇ ਆ, ਆ ਕੇ ਬਾਈ ਕੇ ਬੂਹੇ ਅੱਗੇ ਧਰਨਾ ਲਾ ਲੈਂਦੇ ਆ। ਹੁਣ ਬਾਈ ਦਾ ਮਾਂ ਪਿਓ ਵੇਖੇ ਵੀ ਆਹ ਕੀ ਬਣ ਗਿਆ। ਜਿਹੜੇ ਬਾਈ ਦੇ ਚਾਚੇ ਤਾਏ ਸੀਗੇ ਉਹਨਾਂ ਦਾ ਇਤਫਾਕ ਬਹੁਤ ਸੀ ਆਪਸ ਦੇ ਵਿੱਚ। ਚਾਚੇ ਤਾਏ ਨੇ ਸੋਚਿਆ ਵੀ ਸਾਡੇ ਘਰੇ ਅੱਜ ਤੱਕ ਕਦੇ ਕੋਈ ਲਾਂਭਾ ਨਹੀਂ ਆਇਆ, ਵੀ ਆਹ ਕੀ ਬਣ ਗਿਆ, ਸਾਡੇ ਭਰਾ ਦੇ ਬੂਹੇ ਅੱਗੇ ਧਰਨਾ ਲੱਗ ਗਿਆ, ਅਸੀਂ ਤਾਂ ਕਿਸੇ ਨੂੰ ਮੂੰਹ ਵਿਖਾਉਣ ਜੋਗੇ ਨਹੀਂ ਰਹੇ। ਚਲੋ ਚਾਚੇ ਤਾਏ ਨੇ ਇਕੱਠੇ ਹੋ ਕੇ ਕਿਹਾ ਵੀ ਗੱਲ ਸੁਣ ਨਹੁੰ ਰਾਣੀਏ, ਵੀ ਜਾਂ ਤਾਂ ਉਹਨਾਂ ਦਾ ਮੁੰਡਾ ਬਾਹਰ ਘੱਲ ਦੇ ਜਾਂ ਪੈਸੇ ਮੋੜ ਦੇ, ਵੀ ਆਹ ਕੰਮ ਨਹੀਂ ਚੱਲਣਾ। ਜਦੋਂ ਚਾਚੇ ਤਾਏ ਨੇ ਮਾੜੀ ਜਿਹੀ ਡਾਂਗ ਖਿੱਚੀ ਤੇ ਫਿਰ ਇਹਨੇ ਕੀ ਕੀਤਾ, ਇਹਨੇ ਏਜੰਟ ਨੂੰ ਕਿਹਾ ਵੀ ਇਸ ਤਰ੍ਹਾਂ ਕਰਕੇ ਵੀ ਉਹਨਾਂ ਦਾ ਮੁੰਡਾ ਬਾਹਰ ਭੇਜਣਾ ਪਊਗਾ, ਨਹੀਂ ਤੇ ਪੈਸੇ ਮੋੜਨੇ ਪੈਣਗੇ। ਚਲੋ ਜੀ, ਫਿਰ ਉਹਨਾਂ ਨੇ ਬਾਅਦ ਚ ਕਿਹੜੀ ਸਕੀਮ ਲਾਈ ਕਿਹੜੀ ਨਹੀਂ ਲਾਈ, ਇਹਨਾਂ ਨੇ ਉਹਨਾਂ ਦਾ ਮੁੰਡਾ ਬਾਹਰ ਘੱਲਤਾ। ਜਿਹੜੀ ਹੁਣ ਬਾਈ ਦੀ ਘਰ ਵਾਲੀ ਸੀ ਉਹ ਬਾਈ ਨਾਲ ਵੀ ਬਹੁਤ ਮਿੱਠੀ ਹੋ ਕੇ ਰਹਿੰਦੀ ਸੀ ਤੇ ਸੱਸ ਸਹੁਰੇ ਨਾਲ ਪੂਰੀ ਮਿੱਠੀ ਹੋ ਕੇ ਰਹਿੰਦੀ ਸੀ ਤੇ ਹਾਂਜੀ ਹਾਂਜੀ ਮੰਮੀ ਜੀ ਮੰਮੀ ਜੀ ਡੈਡੀ ਡੈਡੀ ਜੀ ਕਰਦੀ ਫਿਰਦੀ ਸੀਗੀ। ਉਹ ਕਹਿੰਦੀ ਵੀ ਸਾਡੀ ਨੂੰਹ ਵਰਗੀ ਨੂੰਹ ਤਾਂ ਕਿਸੇ ਦੇ ਘਰ 'ਚ ਹੈ ਹੀ ਨਹੀਂ। ਜਦੋਂ ਏਜੰਟ ਕੋਲ ਲੱਗੀ ਨੂੰ ਤਿੰਨ ਚਾਰ ਮਹੀਨੇ ਹੋ ਗਏ ਤੇ ਫਿਰ ਬਈ ਏਜੰਟ ਨੇ ਗਾਟੀ ਪਾ ਲਈ। ਕਹਿਣ ਦਾ ਮਤਲਬ ਕਿ ਬਾਈ ਦੀ ਘਰ ਵਾਲੀ ਦੀ ਸੈਟਿੰਗ ਮੁੜ ਕੇ ਏਜੰਟ ਦੇ ਨਾਲ ਹੋ ਗਈ। ਚਲੋ ਜੀ, ਏਜੰਟ ਦੇ ਨਾਲ ਕਦੀ ਕਿਹੜੇ ਹੋਟਲ 'ਚ ਨੇ ਰੋਟੀ ਖਾਣ ਜਾਇਆ ਕਰਨਾ, ਕਦੀ ਕਿਹੜੇ ਹੋਟਲ 'ਚ ਜਾਇਆ ਕਰਨਾ। ਏਜੰਟ ਦਾ ਬਰਥਡੇ ਆਇਆ, ਇਹਨੇ ਏਜੰਟ ਨੂੰ ਰਿੰਗ ਵੀ ਬਣਾ ਬਣਵਾ ਕੇ ਪਾਈ। ਇੱਥੋਂ ਤੱਕ ਕਿ ਏਜੰਟ ਨਾਲ ਜਿਹੜੇ ਹੋਟਲ 'ਚ ਜਾਂਦੀ ਸੀ ਉਸ ਹੋਟਲ ਦਾ ਸਾਰਾ ਖਰਚਾ ਇਹ ਆਪਦੇ ਪੱਲਿਓਂ ਕਰਕੇ ਆਉਂਦੀ ਸੀ। ਚਲੋ ਜੀ, ਏਜੰਟ ਦੀ ਗੱਡੀ 'ਚ ਵੀ ਤੇਲ ਇਹ ਪਵਾਇਆ ਕਰੇ, ਹੋਟਲਾਂ 'ਚ ਵੀ ਖਰਚਾ ਇਹ ਪੱਲਿਓਂ ਕਰਿਆ ਕਰੇ, ਕਿਉਂਕਿ ਫੁਕਰੀ ਬਹੁਤ ਸੀਗੀ। ਹੁਣ ਉਹ ਵਿਚਾਰਾ ਇੰਗਲੈਂਡ 'ਚ ਮਰਦਾ ਫਿਰਿਆ ਕਰੇ ਤੇ ਇਹ ਇੱਧਰ ਏਜੰਟ ਨਾਲ ਬੁੱਲੇ ਲੁੱਟਦੀ ਫਿਰੇ। ਉਸ ਤੋਂ ਬਾਅਦ ਏਜੰਟ ਨੇ ਇਹਨੂੰ ਮਿੱਠੇ ਹੋ ਕੇ ਕਿਹਾ ਵੀ ਮੈਨੂੰ ਇਸ ਤਰ੍ਹਾਂ ਕਰਕੇ ਚੌਦਾਂ ਪੰਦਰਾਂ ਲੱਖ ਰੁਪਏ ਦੀ ਲੋੜ ਆ, ਵੀ ਤੂੰ ਮੈਨੂੰ ਪੈਸੇ ਉਧਾਰ ਦੇ ਦੇ ਤੇ ਮੈਂ ਛੇ ਮਹੀਨੇ ਤੱਕ ਮੋੜ ਦੂੰਗਾ। ਹੁਣ ਬਾਈ ਵਿਚਾਰਾ ਆਏ ਮਹੀਨੇ ਉਧਰੋਂ ਕਮਾ ਕੇ ਮਹੀਨੇ ਦੇ ਲਾਸਟ 'ਚ ਪੈਸੇ ਦੇ ਅਕਾਊਂਟ 'ਚ ਪਾ ਦਿੰਦਾ ਸੀਗਾ। ਹੁਣ ਸਾਰਾ ਕੁਝ ਹੱਥ ਵੱਸ ਬਾਈ ਦੇ ਘਰ ਵਾਲੀ ਦੇ ਸੀਗੀ, ਇਹਨੂੰ ਕਿਹੜੇ ਕਿਸੇ ਨੇ ਪੁੱਛਣਾ ਸੀਗਾ। ਇਹਨੇ ਕੀਤਾ, ਇਹਨੇ ਚੌਦਾਂ ਲੱਖ ਰੁਪਇਆ ਕਢਾ ਕੇ ਉਸ ਏਜੰਟ ਨੂੰ ਦੇ ਦਿੱਤਾ ਉਧਾਰਾ। ਉਸ ਤੋਂ ਬਾਅਦ ਕੀ ਹੁੰਦਾ ਕਿ ਜਦੋਂ ਇਹ ਸਕੂਟਰੀ ਤੇ ਆਉਂਦੀ ਜਾਂਦੀ ਸੀ ਤੇ ਰਾਹ ਦੇ ਵਿੱਚ ਇੱਕ ਹੋਰ ਮੁੰਡਾ ਸੀ ਨਾਲ ਦੇ ਪਿੰਡ ਦਾ ਜਿਹੜਾ ਦਾ ਟਾਈਮ ਚੱਕਦਾ ਸੀ, ਇਹਨੇ ਮੁੜ ਕੇ ਉਹਦੇ ਨਾਲ ਵੀ ਗੱਲ ਕਰ ਲਈ, ਕਿਉਂਕਿ ਤੁਹਾਨੂੰ ਪਤਾ ਜਦੋਂ ਬਗਾਨੀ ਬੁੱਕਲ ਦੀ ਆਦਤ ਪੈ ਜਾਏ ਨਾ ਫਿਰ ਬੰਦਾ ਇੱਕ ਤੇ ਟਿਕਦਾ ਨਹੀਂ ਹੁੰਦਾ। ਚਲੋ ਜੀ, ਇਹਨੇ ਏਜੰਟ ਕੋਲੇ ਜਾਇਆ ਕਰਨਾ, ਉਧਰੋਂ ਤਾਂ ਏਜੰਟ ਨਾਲ ਨਜ਼ਾਰੇ ਲਿਆ ਕਰਨੇ, ਉਧਰੋਂ ਨਾਲ ਦੇ ਪਿੰਡ ਦਾ ਮੁੰਡਾ ਸੀਗਾ ਉਹਦੇ ਨਾਲ ਗੱਲਬਾਤ ਸ਼ੁਰੂ ਕਰ ਲਈ। ਉਹਦੀ ਗੱਡੀ 'ਚ ਵੀ ਇਹਨੇ ਤੇਲ ਪੱਲਿਓਂ ਪਵਾਇਆ ਕਰਨਾ ਤੇ ਆਪ ਹੀ ਨੇ ਹੋਟਲ ਦੇ ਵਿੱਚ ਰੂਮ ਬੁੱਕ ਕਰ ਲਿਆ ਕਰਨੇ, ਉੱਥੇ ਮੁੰਡੇ ਨੂੰ ਸੱਦ ਲਿਆ ਕਰਨਾ।
ਮੁੰਡੇ ਨੇ ਜਾਇਆ ਕਰਨਾ, ਖਾਇਆ ਪੀਆ ਕਰਨਾ, ਆਪਦੇ ਨਜ਼ਾਰੇ ਲਿਆ ਕਰਨੇ। ਹੁਣ ਉਹ ਮੁੰਡਾ ਵੀ ਸੋਚੇ ਯਾਰ ਵੀ ਇਹਦਾ ਸਾਮੀ ਬਾਹਲੀ ਤਗੜੀ ਹੈ ਹਨਾ, ਇਹਨੇ ਕਿਹਾ ਕਰਨਾ ਵੀ ਮੇਰਾ ਘਰ ਵਾਲਾ ਇੰਗਲੈਂਡ 'ਚ ਆ, ਕੋਈ ਚੱਕਰ ਨਹੀਂ, ਪੈਸੇ ਦੇ ਲਈ ਕੋਈ ਟੈਨਸ਼ਨ ਨਹੀਂ। ਫੁਕਰੀ ਹੈਗੀ ਸੀ ਮੋਟੇ ਦਿਮਾਗ ਦੀ। ਉਸ ਮੁੰਡੇ ਦਾ ਬਰਥਡੇ ਆਇਆ ਤੇ ਇਹਨੇ ਉਹਨੂੰ ਵੀ ਚੈਨ ਬਣਾ ਕੇ ਪਾਤੀ, ਉਹਨੂੰ ਮੋਬਾਈਲ ਮੂਲ ਲੈ ਕੇ ਦਿੱਤਾ। ਕਹਿਣ ਦਾ ਮਤਲਬ ਕਿ ਬਾਰਾਂ ਤੇਰਾਂ ਲੱਖ ਰੁਪਈਆ ਉਹਨੂੰ ਖਵਾਤਾ। ਇੱਥੋਂ ਤੱਕ ਕਿ ਇਹ ਸਟਾਂਕ ਸਟਾਂਕ ਅਫੀਮ ਦੀ ਕਿਲੋ ਕਿਲੋ ਪੋਸਤ ਵੀ ਆਪਦੇ ਪੱਲਿਓਂ ਲੈ ਕੇ ਆਸ਼ਕਾਂ ਨੂੰ ਖਵਾਉਂਦੀ ਰਹੀ ਆ। ਐਡਾ ਜਨਾਨੀ ਦਾ ਦਿਮਾਗ ਹਿੱਲਿਆ ਸੀਗਾ। ਮੰਨ ਲਓ ਐਡੀ ਬਗਾਨੀ ਬੁੱਕਲ ਦੀ ਚੱਸ ਪੈ ਗਈ। ਹੁਣ ਜਿਵੇਂ ਪੰਜਾਬੀ 'ਚ ਸਿੱਧਾ ਬੋਲੂਗਾ ਤੇ ਫਿਰ ਕਈ ਭਰਾਵਾਂ ਨੇ ਕਹਿਣਾ ਵੀ ਸੰਧੂ ਨੇ ਕੀ ਕਹਿਤਾ। ਯਾਨੀ ਕਿ ਜਿਸਮ ਦੀ ਅੱਗ ਠੰਡੀ ਕਰਨ ਵਾਸਤੇ ਨਾਲੇ ਪੱਲਿਓਂ ਰੁਪਈਆ ਖਵਾਇਆ ਕਰੇ, ਨਾਲੇ ਹੋਟਲਾਂ ਦੇ ਕਮਰੇ ਬੁੱਕ ਕਰਿਆ ਕਰੇ, ਨਾਲੇ ਅਫੀਮ ਤੇ ਪੋਸਤ ਵੀ ਆਸ਼ਕਾਂ ਨੂੰ ਪੱਲਿਓਂ ਲੈ ਕੇ ਖਵਾਇਆ ਕਰੇ, ਆਪ ਪੈਸੇ ਦਿਆ ਕਰੇ ਵੀ ਤੁਸੀਂ ਅਫੀਮ ਲਿਆਓ, ਪੋਸਤ ਲਿਆਓ। ਉਸ ਤੋਂ ਬਾਅਦ ਕੀ ਹੁੰਦਾ ਕਿ ਇੱਕ ਇਹਨਾਂ ਦੇ ਪਿੰਡ ਦਾ ਮੁੰਡਾ ਹੁੰਦਾ, ਬੜਾ ਸੋਹਣਾ ਸੁਨੱਖਾ ਹੁੰਦਾ, ਇਹਦੀ ਗਾਟੀ ਉਹਦੇ ਨਾਲ ਹੀ ਪੈ ਜਾਂਦੀ ਆ। ਇੱਕ ਏਜੰਟ ਹੋ ਗਿਆ, ਇੱਕ ਨਾਲ ਦੇ ਪਿੰਡ ਦਾ ਮੁੰਡਾ ਹੋ ਗਿਆ ਤੇ ਤੀਜਾ ਮੁੜ ਕੇ ਆਪਦੇ ਪਿੰਡ ਦਾ ਫਸਾ ਲਿਆ, ਆਪਦੇ ਗਵਾਂਢ ਦੇ ਵਿੱਚੋਂ ਹੀ। ਚਲੋ ਜੀ, ਉਹਨਾਂ ਨੇ ਭਰਾ ਭਰਾ ਕਿਹਾ ਕਰਨਾ, ਉਹਦਾ ਘਰੇ ਆਉਣ ਜਾਣ ਵਧੀਆ ਹੋ ਗਿਆ। ਹੁਣ ਸੱਸ ਸਹੁਰੇ ਨੂੰ ਯਕੀਨ ਬੜਾ ਸੀ, ਉਹਨਾਂ ਨੂੰ ਐ ਸੀ ਵੀ ਸਾਡੀ ਨੂੰਹ ਵਰਗੀ ਚੰਗੀ ਨੂੰਹ ਹੀ ਨਹੀਂ ਕਿਤੇ ਹੈਗੀ, ਕਿਉਂਕਿ ਉਹਨਾਂ ਦੀ ਸੇਵਾ ਬੜੀ ਕਰਿਆ ਕਰੇ, ਮੰਮੀ ਜੀ ਮੰਮੀ ਜੀ, ਡੈਡੀ ਡੈਡੀ ਜੀ ਕਰਦੀ ਫਿਰਿਆ ਕਰੇ। ਚਲੋ ਜੀ, ਉਸ ਮੁੰਡੇ ਨੂੰ ਵੀ ਇਹਨੇ ਚੌਦਾਂ ਪੰਦਰਾਂ ਲੱਖ ਰੁਪਈਆ ਖਵਾਇਆ। ਚਲੋ ਜੀ, ਉਹ ਮੁੰਡਾ ਦਿਮਾਗੀ ਸੀਗਾ, ਉਹ ਇਹਦੇ ਕੋਲੋਂ ਚੌਦਾਂ ਪੰਦਰਾਂ ਲੱਖ ਰੁਪਈਆ ਲੈ ਕੇ ਤੇ ਬੁੱਲੇ ਲੁੱਟਦਾ ਰਿਹਾ। ਉਹਨੇ ਕੈਨੇਡਾ ਦੀ ਫਾਈਲ ਲਾਈ ਤੇ ਉਹ ਕੈਨੇਡਾ ਲੰਘ ਗਿਆ, ਉਹ ਜਾ ਕੇ ਕੈਨੇਡਾ ਸੈੱਟ ਹੋ ਗਿਆ। ਹੁਣ ਇਹਦੇ ਕੋਲ ਦੋ ਆਸ਼ਕ ਰਹਿ ਗਏ ਸੀ। ਪੰਦਰਾਂ ਕੁ ਲੱਖ ਰੁਪਈਆ ਲੈ ਕੇ ਉਹ ਤਾਂ ਕੈਨੇਡਾ ਨੂੰ ਲੰਘ ਗਿਆ। ਹੁਣ ਇੱਕ ਏਜੰਟ ਰਹਿ ਗਿਆ ਸੀ ਤੇ ਇੱਕ ਮੰਨ ਲਾ ਨਾਲ ਦੇ ਪਿੰਡ ਦਾ ਮੁੰਡਾ ਰਹਿ ਗਿਆ। ਹੁਣ ਉਹ ਵਿਚਾਰਾ ਇੰਗਲੈਂਡ ਤੋਂ ਸ਼ਿਫਟਾਂ ਲਾ ਲਾ ਕੇ ਆਈ ਮਹੀਨੇ ਦੇ ਅਕਾਊਂਟ 'ਚ ਪੈਸੇ ਪਾਈ ਜਾਇਆ ਕਰੇ, ਜੇ ਦੋ ਕਮਾਇਆ ਦੋ ਪਾ ਦਿਆ ਕਰੇ, ਢਾਈ ਪਾਇਆ ਢਾਈ ਪਾ ਦਿਆ ਕਰੇ। ਕੁੱਲ ਮੰਨ ਲਓ ਪੰਤਾਲੀ ਤੋਂ ਪੰਜਾਹ ਲੱਖ ਰੁਪਈਆ ਉਹਨੇ ਇਹਦੇ ਅਕਾਊਂਟ 'ਚ ਪਾਇਆ ਹੋਊਗਾ। ਜਦੋਂ ਇਹਨੇ ਪੰਜਾਹ ਕੁ ਲੱਖ ਰੁਪਈਆ ਤਿੰਨੇ ਆਸ਼ਕਾਂ ਨੂੰ ਖਵਾ ਦਿੱਤਾ, ਉਸ ਤੋਂ ਬਾਅਦ ਇਹਨੇ ਕੀ ਕੀਤਾ, ਮਾਂ ਧੀ ਨੇ, ਇਹਦੇ ਕੋਲ ਇੱਕੀ ਬਾਈ ਤੋਲੇ ਸੋਨਾ ਸੀਗਾ, ਇਹਨੇ ਵਿੱਚੋਂ ਛੇ ਸੱਤ ਤੋਲੇ ਤੋਂ ਸੋਨਾ ਤਾਂ ਆਪਦੇ ਸ਼ਹਿਰ ਦੇ ਸੁਨਿਆਰੇ ਨੂੰ ਵੇਚਤਾ ਤੇ ਬਾਕੀ ਸੋਨਾ ਆਪਦੇ ਪੇਕਿਆਂ ਦੇ ਪਿੰਡ ਸੁਨਿਆਰੇ ਨੂੰ ਗਹਿਣੇ ਦੇਤਾ। ਚਲੋ ਜੀ, ਉਹ ਵੀ ਪੈਸੇ ਇਹ ਸਾਰੇ ਖਾ ਖੂ ਗਈ। ਉਸ ਤੋਂ ਬਾਅਦ ਕੀ ਹੁੰਦਾ ਕਿ ਇਹਨਾਂ ਦੇ ਰਿਸ਼ਤੇ ਦੇ ਵਿੱਚੋਂ ਵਿਆਹ ਆਉਂਦਾ ਤੇ ਜਦੋਂ ਇਹ ਵਿਆਹ ਤੇ ਜਾਂਦੀ ਆ ਤੇ ਇਹ ਬਿਲਕੁਲ ਵੀ ਸੋਨਾ ਨਹੀਂ ਪਾ ਕੇ ਜਾਂਦੀ, ਇੱਥੋਂ ਤੱਕ ਕਿ ਇੱਕ ਰਿੰਗ ਵੀ ਇਹਦੇ ਹੱਥ 'ਚ ਨਹੀਂ ਹੁੰਦੀ। ਹੁਣ ਸੱਸ ਵੇਖਦੀ ਆ ਵੀ ਮੇਰੀ ਨੂੰਹ ਤਾਂ ਸ਼ੌਕੀਨਣ ਬੜੀ ਆ ਸੋਨੇ ਦੀ ਹਨਾ, ਵੀ ਅੱਜ ਅਸੀਂ ਵਿਆਹ ਤੇ ਜਾਣਾ, ਤਿਆਰ ਹੋਈ ਨੇ, ਸੋਨਾ ਨਹੀਂ ਕੋਈ ਪਾਇਆ। ਚਲੋ ਜੀ, ਸੱਸ ਆਪਦੀ ਨੂੰਹ ਨੂੰ ਕਹੇ, ਪੁੱਤ ਵੀ ਉੱਥੇ ਸਾਰੀਆਂ ਨੇ ਸੋਨਾ ਪਾਉਣਾ ਹਨਾ, ਵੀ ਤੂੰ ਵੀ ਸੋਨਾ ਪਾ ਲਾ। ਆਖੇ ਨਹੀਂ ਮੰਮੀ ਜੀ, ਮੇਰਾ ਹੁਣ ਸ਼ੌਂਕ ਜਿਹਾ ਮਰ ਗਿਆ, ਮੇਰਾ ਹੁਣ ਜੀ ਜਿਹਾ ਨਹੀਂ ਕਰਦਾ ਸੋਨਾ ਪਾਉਣ ਨੂੰ, ਮੇਰਾ ਤਾਂ ਮਨ ਜਿਹਾ ਅੱਕ ਗਿਆ, ਮੈਂ ਨਹੀਂ ਸੋਨਾ ਪਾਉਣਾ। ਚਲੋ ਸੱਸ ਨੇ ਕਿਹਾ ਵੀ ਪੁੱਤ ਜੇ ਹਾਰ ਹੂਰ ਨਹੀਂ ਪਾਉਣਾ ਤਾਂ ਤੂੰ ਦੋ ਵੰਗਾਂ ਹੀ ਪਾ ਲਾ, ਦੋ ਛਾਪਾਂ ਹੀ ਪਾ ਲਾ, ਵੀ ਸੁੰਨੇ ਹੱਥ ਭੈੜੇ ਲੱਗਦੇ ਆ, ਵੀ ਲੋਕੀ ਕਹਿਣਗੇ ਵੀ ਘਰ ਵਾਲਾ ਇੰਗਲੈਂਡ ਰਹਿੰਦਾ ਤੇ ਇਹਨੇ ਦੋ ਛਾਪਾਂ ਵੀ ਨਹੀਂ ਪਾਈ। ਨਹੀਂ ਮੰਮੀ, ਕੁਛ ਨਹੀਂ ਹੁੰਦਾ, ਜਿਹੜਾ ਕੁਛ ਆਪਣੇ ਕੋਲ ਹੈਗਾ ਲੋਕਾਂ ਨੂੰ ਪਤਾ ਹੀ ਆ ਹਨਾ, ਸੋਨਾ ਐਵੇਂ ਕੀ, ਮੇਰਾ ਤਾਂ ਮਨ ਜਿਹਾ ਅੱਕਿਆ ਪਿਆ। ਚਲੋ ਜੀ, ਇਹਨੇ ਪੈਰਾਂ ਤੇ ਪਾਣੀ ਨਾ ਪੈਣ ਤਾਂ ਇਹ ਵਿਆਹ ਵੇਖ ਕੇ ਆ ਜਾਂਦੇ। ਜਿਹੜੀ ਸੱਸ ਹੁੰਦੀ ਆ ਉਹ ਸਹੁਰੇ ਨੂੰ ਕਹਿੰਦੀ ਹੈ ਵੀ ਇਸ ਤਰ੍ਹਾਂ ਕਰਕੇ ਵੀ ਆਪਣੀ ਨੂੰਹ ਤਾਂ ਸੋਨੇ ਦੀ ਸ਼ੌਕੀਨਣ ਹੀ ਬੜੀ ਸੀ, ਵੀ ਇਹ ਤਾਂ ਕਿਤੇ ਮਰਗ ਦੇ ਭੋਗ ਤੇ ਵੀ ਜਾਂਦੀ ਸੀ ਤਾਂ ਵੀ ਦੋ ਛਾਪਾਂ ਦੋ ਵੰਗਾਂ ਪਾ ਕੇ ਜਾਂਦੀ ਸੀ, ਤੇ ਹੁਣ ਇਹ ਵਿਆਹ ਬਿਨਾਂ ਸੋਨੇ ਤੋਂ ਵੇਖ ਆਈ, ਵੀ ਮੈਨੂੰ ਸੁੱਖ ਨਹੀਂ ਲੱਗਦੀ, ਮੈਨੂੰ ਸ਼ੱਕ ਆ ਵੀ ਇਹ ਸੋਨਾ ਨਾ ਕਿਤੇ ਆਪਦੇ ਪੇਕਿਆਂ ਪੁੱਕਿਆਂ ਨੂੰ ਦੇ ਆਈ ਆ। ਸੱਸ ਸਹੁਰੇ ਦਿਮਾਗ 'ਚ ਫਿਰ ਵੀ ਇਹ ਗੱਲ ਨਹੀਂ ਆਈ ਵੀ ਇਹ ਆਸ਼ਕ ਰੱਖੀ ਬੈਠੀ ਆ। ਚਲੋ ਜੀ, ਸੱਸ ਨੇ ਵਿਆਹ ਤੋਂ ਆ ਕੇ ਪੰਦਰਾਂ ਕੁ ਦਿਨਾਂ ਬਾਅਦ ਬੁਲਾਵਾ ਜਿਹਾ ਪਾ ਕੇ ਕਿਹਾ ਵੀ ਪੁੱਤ ਇਸ ਤਰ੍ਹਾਂ ਕਰਕੇ ਸੋਨਾ ਚਾਹੀਦਾ ਸੀਗਾ ਤੇ ਫਲਾਣੀ ਨੇ ਵਿਆਹ ਤੇ ਜਾਣਾ ਸੀ, ਉਹ ਵਿੱਚੋਂ ਦੋ ਕੁ ਵੰਗਾਂ ਮੰਗਦੀ ਸੀ ਵੀ ਕਹਿੰਦੀ ਵਿਆਹ ਵੇਖ ਕੇ ਆਉਣਾ। ਵੀ ਸੱਸ ਨੇ ਬੁਲਾਵਾ ਜਿਹਾ ਪਾ ਕੇ ਪੁੱਛਿਆ ਵੀ ਬੇਨੇ ਵਾਲਾ ਸੋਨਾ ਕੱਢਦੀ ਜਾਂ ਨਹੀਂ ਕੱਢਦੀ। ਅਹੇ ਕੋਈ ਨਹੀਂ ਮੰਮੀ ਜੀ, ਦੇ ਦਿਆਂਗੇ ਦੇ ਦਿਆਂਗੇ ਸੋਨਾ। ਤੇ ਸੱਸ ਕਹਿੰਦੀ ਚੱਲ ਮੈਨੂੰ ਸੋਨਾ ਤਾਂ ਵਿਖਾ, ਆਪਣਾ ਸੋਨਾ ਪਿਆ ਕਿੱਥੇ ਆ? ਕੋਈ ਨੀ ਮੰਮੀ ਜੀ, ਉਹ ਡੂੰਘਾ ਪਿਆ, ਮੈਂ ਕੱਢਦੀ ਆ ਕੱਢਦੀ ਆ ਨੇ ਹਫ਼ਤਾ ਕੁ ਹੋਰ ਟਪਾਤਾ। ਹਫ਼ਤੇ ਕੁ ਬਾਅਦ ਸੱਸ ਸਹੁਰੇ ਨੂੰ ਪੱਕਾ ਸ਼ੱਕ ਹੋ ਗਿਆ ਵੀ ਸੋਨਾ ਇਹਦੇ ਕੋਲੇ ਹੈ ਨਹੀਂਗਾ। ਚਲੋ ਜੀ, ਸੱਸ ਸਹੁਰੇ ਨੇ ਪੁੱਛਿਆ ਵੀ ਨਹੁੰ ਰਾਣੀਏ, ਵੀ ਸਾਨੂੰ ਦੱਸ ਸੋਨਾ ਹੈਗਾ ਕਿੱਥੇ, ਤੂੰ ਆਲੇ ਟਾਲੇ ਜੇ ਲਾਉਣੀ ਆ, ਵੀ ਸਾਨੂੰ ਸੁੱਖ ਨਹੀਂ ਲੱਗਦੀ। ਮੁੜ ਕੇ ਇਹ ਆਪਦੇ ਸੱਸ ਨੂੰ ਇਹ ਗੱਲ ਕਹਿੰਦੀ ਹੈ ਵੀ ਇਸ ਤਰ੍ਹਾਂ ਕਰਕੇ ਵੀ ਮੈਨੂੰ ਪੈਸਿਆਂ ਦੀ ਲੋੜ ਸੀ ਤੇ ਮੈਂ ਤਾਂ ਉਹ ਸੋਨਾ ਗਹਿਣੇ ਪਾਇਆ। ਸੱਸ ਸਹੁਰਾ ਹੈਰਾਨ ਹੋ ਗਏ ਵੀ ਸਾਡਾ ਪੁੱਤ ਆਏ ਮਹੀਨੇ ਕਦੇ ਢਾਈ ਲੱਖ ਕਦੇ ਦੋ ਲੱਖ ਤੇਰੇ ਅਕਾਊਂਟ 'ਚ ਪਾਉਂਦਾ ਕਮਾ ਕੇ, ਉਹ ਅਠਾਰਾਂ ਅਠਾਰਾਂ ਘੰਟੇ ਉੱਥੇ ਕੰਮ ਕਰਦਾ, ਵੀ ਤੈਨੂੰ ਇੰਨੇ ਕਿੰਨੇ ਕੁ ਪੈਸੇ ਦੀ ਲੋੜ ਸੀ ਵੀ ਜਿਹੜਾ ਤੂੰ ਸੋਨਾ ਵੀ ਗਹਿਣੇ ਪਾਤਾ। ਚਲੋ ਜੀ, ਸੱਸ ਸਹੁਰਾ ਕਹਿੰਦੇ ਵੀ ਸਾਨੂੰ ਦੱਸ ਸੋਨਾ ਗਹਿਣੇ ਤੂੰ ਪਾਇਆ ਕਿੱਥੇ ਆ? ਇਹ ਕਹਿੰਦੀ ਫਲਾਣੇ ਸੁਨਿਆਰੇ ਕੋਲੇ ਪਾਇਆ। ਚਲੋ ਜੀ, ਜਿਹੜਾ ਬਾਈ ਦਾ ਪਿਓ ਸੀ ਉਹਨੇ ਬਾਈ ਦੇ ਚਾਚੇ ਤਾਏ ਨਾਲ ਗੱਲ ਕੀਤੀ। ਚਲੋ ਜੀ, ਚਾਚੇ ਤਾਏ ਵੀ ਇਕੱਠੇ ਹੋਏ ਤਾਂ ਬਾਈ ਦੇ ਚਾਚੇ ਤਾਏ ਤੇ ਬਾਈ ਦਾ ਪਿਓ ਤੇ ਬਾਈ ਦੀ ਘਰਵਾਲੀ ਨੂੰ ਗੱਡੀ 'ਚ ਨਾਲ ਬਿਠਾ ਕੇ ਸੁਨਿਆਰੇ ਕੋਲੇ ਜਾਂਦੇ ਆ। ਜਦੋਂ ਸੁਨਿਆਰੇ ਕੋਲੇ ਜਾਂਦੇ ਆ, ਉਹ ਕਹਿੰਦੇ ਵੀ ਸਾਡੇ ਕੋਲ ਤਾਂ ਗਹਿਣੇ ਵੀ ਸੋਨਾ ਹੈ ਨਹੀਂਗਾ, ਵੀ ਅੱਜ ਤੋਂ ਵੀ ਇੰਨੇ ਕੁ ਮਹੀਨੇ ਪਹਿਲਾਂ ਹੀ ਸਾਨੂੰ ਸੋਨਾ ਵੇਚ ਕੇ ਗਈ ਆ ਛੇ ਸੱਤ ਤੋਲੇ। ਤੇ ਫਿਰ ਸਹੁਰੇ ਨੇ ਪੁੱਛਿਆ ਵੀ ਨੂੰਹ ਰਾਣੀ ਦੂਜਾ ਦੱਸ, ਦੂਜਾ ਸੋਨਾ ਕਿੱਥੇ ਆ? ਇਹ ਕਹਿੰਦੀ ਡੈਡੀ ਜੀ ਦੂਜਾ ਤਾਂ ਮੈਂ ਆਪਦੇ ਪੇਕਿਆਂ ਦੇ ਪਿੰਡ ਸੁਨਿਆਰੇ ਨੂੰ ਗਹਿਣੇ ਪਾਇਆ। ਚਲੋ ਜੀ, ਉੱਥੋਂ ਗੱਡੀ ਖਿੱਚਦੇ ਆ, ਨਾਲ ਹੀ ਇਹਨੂੰ ਬਿਠਾ ਲੈਂਦੇ ਆ, ਨਾਲ ਹੀ ਬਾਈ ਦੇ ਚਾਚੇ ਤਾਏ ਹੁੰਦੇ ਆ, ਉੱਥੇ ਜਾਂਦੇ ਆ ਤੇ ਉਹ ਸੁਨਿਆਰਾ ਕਹਿੰਦਾ ਵੀ ਇਸ ਤਰ੍ਹਾਂ ਪੰਜ ਛੇ ਲੱਖ ਰੁਪਏ ਤੁਹਾਡਾ ਬਣਿਆ ਪਿਆ ਤੇ ਇੰਨੇ ਤੋਲੇ ਮੇਰੇ ਕੋਲੇ ਸੋਨਾ ਹੈਗਾ, ਪੈਸੇ ਦੇ ਜਾਓ ਤੇ ਆਪਦਾ ਸੋਨਾ ਲੈ ਜਾਓ। ਚਲੋ ਜੀ, ਸਹੁਰੇ ਨੇ ਆਪਣੀ ਨੂੰਹ ਨੂੰ ਕਿਹਾ, ਜਾਣੀ ਕਿ ਬਾਈ ਦੀ ਘਰਵਾਲੀ ਨੂੰ ਕਿਹਾ ਵੀ ਲਿਆ ਅਕਾਊਂਟ 'ਚੋਂ ਪੈਸੇ ਕਢਾ ਕੇ ਵੀ ਆਪਾਂ ਸੁਨਿਆਰੇ ਨੂੰ ਪੈਸੇ ਦੇ ਕੇ ਤੇ ਆਪਦਾ ਸੋਨਾ ਮੋੜ ਕੇ ਲਿਆਈਏ ਹਨਾ। ਇਹ ਕਹਿੰਦੀ ਡੈਡੀ ਜੀ ਕੋਈ ਨਹੀਂ, ਕਢਾਉਂਦੇ ਆ ਕਢਾਉਂਦੇ ਆ ਪੈਸੇ। ਚਲੋ ਜੀ, ਦੋ ਦਿਨ ਇਹਨੇ ਲਾਰੇ ਲੂਰੇ ਲਾ ਕੇ ਟਪਾਤਾ। ਦੋ ਦਿਨਾਂ ਬਾਅਦ ਸਹੁਰੇ ਨੇ ਕਿਹਾ ਵੀ ਗੱਲ ਸੁਣ ਨੂੰਹ ਰਾਣੀਏ, ਵੀ ਚੈੱਕ ਬੁੱਕ ਫੜ ਤੇ ਆਪਾਂ ਬੈਂਕ ਚੱਲਦੇ ਆ। ਨਾਲ ਬਾਈ ਦਾ ਚਾਚਾ ਵੀ ਚਲਾ ਗਿਆ, ਨਾਲ ਬਾਈ ਦਾ ਤਾਇਆ ਵੀ ਚਲਾ ਗਿਆ। ਹੁਣ ਜਦੋਂ ਬੈਂਕ ਜਾਂਦੇ ਆ, ਬੈਂਕ ਜਾ ਕੇ ਮੁੜ ਕੇ ਚੈੱਕ ਨਾ ਭਰੇ। ਚੈੱਕ ਤਾਂ ਤਾਂ ਭਰੇ ਜਿਹਨੇ ਅਕਾਊਂਟ ਦੇ ਵਿੱਚ ਕੋਈ ਛੱਡਿਆ ਹੋਵੇ ਤਾਂ। ਚਲੋ ਜੀ, ਇੱਕ ਚਾਚਾ ਬਾਈ ਦਾ ਪੜ੍ਹਿਆ ਲਿਖਿਆ ਸੀਗਾ, ਉਹਨੇ ਬੈਂਕ ਵਾਲੇ ਨਾਲ ਗੱਲ ਕੀਤੀ ਵੀ ਅਕਾਊਂਟ 'ਚ ਪੇਮੈਂਟ ਦੱਸੋ ਕਿੰਨੀ ਆ, ਵੀ ਇਸ ਦਾ ਵੀਹ ਤੀਹ ਹਜ਼ਾਰ ਰੁਪਈਆ ਪਿਆ। ਬਾਈ ਦਾ ਪਿਓ ਹੈਰਾਨ ਹੋ ਗਿਆ ਵੀ ਆਹ ਕੀ ਬਣ ਗਿਆ, ਵੀ ਇੰਨਾ ਮੇਰੇ ਪੁੱਤ ਨੇ ਰੁਪਈਆ ਕਮਾ ਕਮਾ ਕੇ ਘੱਲਿਆ ਤਿੰਨ ਚਾਰ ਸਾਲਾਂ 'ਚ ਤੇ ਇੱਥੇ ਵੀਹ ਤੀਹ ਹਜ਼ਾਰ ਬੋਲਣ ਡਿਆ, ਵੀ ਇਹ ਬਣ ਕੀ ਗਿਆ। ਚਲੋ ਜੀ, ਬਾਈ ਦੇ ਚਾਚੇ ਨੇ ਨਾ ਉਸ ਖਾਤੇ ਦੀ ਸਾਰੀ ਸਟੇਟਮੈਂਟ ਕਢਾ ਲਈ ਜਦੋਂ ਤੋਂ ਬਾਈ ਇੰਗਲੈਂਡ ਗਿਆ ਸੀਗਾ। ਚਲੋ ਜੀ, ਸਟੇਟਮੈਂਟ ਕਢਾ ਕੇ ਸਾਰੀ ਘਰੇ ਲਿਆਂਦੀ, ਘਰੇ ਲਿਆ ਕੇ ਸਾਰਾ ਹਿਸਾਬ ਕਿਤਾਬ ਜੋੜਿਆ। ਬਾਈ ਨੇ ਘੱਟੋ ਘੱਟ ਪੰਤਾਲੀ ਤੋਂ ਪੰਜਾਹ ਲੱਖ ਰੁਪਈਆ ਪਾਇਆ ਆਪਦੀ ਘਰਵਾਲੀ ਦੇ ਅਕਾਊਂਟ ਦੇ ਵਿੱਚ। ਤੇ ਜਿਸ ਦਿਨ ਉਹ ਪੈਸੇ ਅਕਾਊਂਟ ਦੇ ਵਿੱਚ ਪਾਉਂਦਾ ਸੀ, ਅਗਲੇ ਦਿਨ ਦੋ ਵਜੇ ਤੋਂ ਪਹਿਲਾਂ ਪਹਿਲਾਂ ਉਹ ਸਾਰੇ ਪੈਸੇ ਅਕਾਊਂਟ ਦੇ ਵਿੱਚੋਂ ਇਹ ਕਢਾ ਲੈਂਦੀ ਸੀ। ਜਦੋਂ ਹੁਣ ਬਾਈ ਦੇ ਪਿਓ ਮਾਂ ਪਿਓ ਨੂੰ ਇਸ ਗੱਲ ਦਾ ਪਤਾ ਲੱਗਾ ਵੀ ਸਾਰਾ ਪੈਸਾ ਸਾਡੀ ਨੂੰਹ ਨੇ ਹਾਜ਼ਮ ਕਰ ਲਿਆ, ਵੀ ਪੈਸਾ ਗਿਆ ਕਿੱਥੇ। ਹੁਣ ਸੱਸ ਸਹੁਰੇ ਦਿਲ 'ਚ ਗੱਲ ਕਿਤੇ ਇਹ ਸੀ ਵੀ ਇਹਨੇ ਕਿਤੇ ਆਪਦੇ ਪੇਕਿਆਂ ਕੋਲੇ ਪੈਸਾ ਧਰਿਆ ਹੋਇਆ। ਚਲੋ ਜੀ, ਸੱਸ ਸਹੁਰੇ ਨੇ ਪੁੱਛਿਆ ਵੀ ਨੂੰਹ ਰਾਣੀ ਇਹ ਪੈਸਾ ਦੱਸ ਹੈਗਾ ਕਿੱਥੇ ਆ? ਇਹ ਕਹਿਣ ਲੱਗ ਗਈ ਮੈਂ ਫਲਾਣੇ ਨੂੰ ਦੋ ਰੁਪਏ ਵਿਆਜ ਤੇ ਦਿੱਤੇ ਆ, ਮੈਂ ਫਲਾਣੇ ਨੂੰ ਦੋ ਰੁਪਏ ਵਿਆਜ ਤੇ ਦਿੱਤੇ ਆ। ਤੇ ਸੱਸ ਸਹੁਰਾ ਕਹਿੰਦਾ ਵੀ ਠੀਕ ਆ, ਕੋਈ ਗੱਲ ਨਹੀਂ। ਫਿਰ ਸਹੁਰਾ ਕਹਿੰਦਾ ਹਫ਼ਤੇ ਕੁ ਬਾਅਦ ਵੀ ਨੂੰਹ ਰਾਣੀ ਜਿਨ੍ਹਾਂ ਜਿਨ੍ਹਾਂ ਨੂੰ ਵਿਆਜ ਤੇ ਦਿੱਤੇ ਆ ਨਾ, ਵੀ ਆਪਾਂ ਉਹਨਾਂ ਉਹਨਾਂ ਬੰਦਿਆਂ ਕੋਲੇ ਇੱਕ ਵਾਰੀ ਜਾ ਕੇ ਆਉਣਾ, ਵੀ ਮੈਨੂੰ ਮਿਲਾ ਕੇ ਲਿਆ ਵੀ ਤੂੰ ਕਿਹੜੇ ਕਿਹੜੇ ਬੰਦੇ ਨੂੰ ਪੈਸੇ ਵਿਆਜ ਤੇ ਦਿੱਤੇ ਆ, ਵੀ ਤੂੰ ਸਾਨੂੰ ਮਾੜਾ ਮੋਟਾ ਪੁੱਛ ਤਾਂ ਲੈਂਦੀ। ਮੁੜ ਕੇ ਕਹਿਣ ਲੱਗ ਗਈ ਆਪਦੀ ਸੱਸ ਸਹੁਰੇ ਨੂੰ ਇਸ ਤਰ੍ਹਾਂ ਕਰਕੇ ਮੈਂ ਤਾਂ ਆਨਲਾਈਨ ਸ਼ੇਅਰ ਮਾਰਕੀਟ 'ਚ ਪੈਸੇ ਲਾਏ ਸੀਗੇ ਤੇ ਮੇਰੇ ਨਾਲ ਬਹੁਤ ਵੱਡਾ ਫਰਾਡ ਹੋ ਗਿਆ, ਪੰਤਾਲੀ ਲੱਖ ਰੁਪਏ ਤਾਂ ਉੱਥੇ ਡੁੱਬ ਗਿਆ। ਜਦੋਂ ਸਹੁਰੇ ਨੇ ਇੰਨੀ ਗੱਲ ਸੁਣੀ ਭਰਾਵਾ, ਸਹੁਰਾ ਚੱਕਰ ਖਾ ਕੇ ਡਿੱਗ ਪਿਆ।
ਵੀ ਸਾਡੇ ਪੁੱਤ ਨੇ ਅਠਾਰਾਂ ਅਠਾਰਾਂ ਘੰਟੇ ਸ਼ਿਫਟਾਂ ਲਾ ਕੇ ਪੈਸੇ ਕਮਾਏ ਸੀ, ਵੀ ਤੂੰ ਕਿ ਨਹੀਂ ਪੈਸਾ ਡੁੱਬ ਗਿਆ, ਵੀ ਇਸ ਤਾਂ ਥਾਂ ਤੇ ਮਾਰੇ ਗਏ, ਇਸ ਤਾਂ ਪੱਟੇ ਗਏ। ਚਲੋ ਜੀ, ਬਾਈ ਦੇ ਪਿਓ ਨੇ ਤੇ ਬਾਈ ਦੀ ਮਾਂ ਨੇ ਕੀਤਾ, ਚੱਕ ਕੇ ਫੋਨ ਬਾਈ ਨੂੰ ਕੀਤਾ ਵੀ ਤੇਰੀ ਘਰ ਵਾਲੀ ਨੇ ਆਹ ਚੰਨ ਚਾੜਤਾ ਹੀ, ਵੀ ਜਿੰਨੀ ਤੇਰੀ ਮਿਹਨਤ ਦੀ ਕਮਾਈ ਇਹਨੇ ਸਾਰੀ ਉਡਾਤੀ ਊ। ਹੁਣ ਇਹ ਨਹੀਂ ਪਤਾ ਵੀ ਪੈਸੇ ਉਹ ਗਏ ਕਿੱਧਰ ਆ, ਕਿਉਂਕਿ ਕੈਸ਼ ਕਢਾਉਂਦੀ ਰਹੀ ਆ। ਹੁਣ ਇਹ ਕਦੇ ਤਾਂ ਕਹਿੰਦੀ ਮੈਂ ਪੈਸੇ ਫਲਾਣੇ ਨੂੰ ਵਿਆਜ ਤੇ ਦਿੱਤੇ, ਫਲਾਣੇ ਨੂੰ ਦਿੱਤੇ ਆ, ਕਦੇ ਕਹਿੰਦੀ ਆ ਮੈਂ ਸ਼ੇਅਰ ਮਾਰਕੀਟ ਚ ਲਾਏ ਆ, ਮੇਰੇ ਨਾਲ ਫਰਾਡ ਹੋ ਗਿਆ, ਵੀ ਪੰਤਾਲੀ ਲੱਖ ਰੁਪਈਆ ਉੱਥੇ ਡੁੱਬ ਗਿਆ, ਜੇ ਹੋ ਗਿਆ, ਉਹ ਹੋ ਗਿਆ। ਜਦੋਂ ਬਾਈ ਨੂੰ ਇੰਨੀ ਗੱਲ ਪਤਾ ਲੱਗੀ, ਬਾਈ ਵੀ ਇੰਗਲੈਂਡ 'ਚ ਬੈਠਾ ਧਾਹਾਂ ਮਾਰੇ ਕਿ ਆਹ ਮੇਰੀ ਘਰ ਵਾਲੀ ਨੇ ਕੀ ਕੀਤਾ, ਵੀ ਮੈਂ ਤਾਂ ਇੰਨੀ ਸ਼ਿੱਦਤ ਨਾਲ ਮਿਹਨਤ ਕਰਦਾ ਰਿਹਾ, ਅਠਾਰਾਂ ਅਠਾਰਾਂ ਘੰਟੇ ਮਰਦਾ ਰਿਹਾ ਹਨਾ ਠੰਡ ਦੇ ਵਿੱਚ, ਤੇ ਇਹ ਕਹਿੰਦੇ ਵੀ ਅਕਾਊਂਟ 'ਚ ਸਿਰਫ ਵੀਹ ਤੀਹ ਹਜ਼ਾਰ ਰੁਪਈਆ ਪਿਆ। ਚਲੋ ਜੀ, ਬਾਈ ਨੇ ਉੱਧਰੋਂ ਫੋਨ ਕੀਤਾ ਵੀ ਇਸ ਤਰ੍ਹਾਂ ਦੇ ਘਰ ਨੂੰ ਪੁੱਛਿਆ ਵੀ ਦੱਸ ਮੈਨੂੰ ਪੈਸਾ ਕਿੱਧਰ ਗਿਆ। ਮੁੜ ਕੇ ਉਹਨੂੰ ਕਹਿੰਦੀ ਵੀ ਮੈਂ ਤਾਂ ਆਨਲਾਈਨ ਗੇਮ ਖੇਡਦੀ ਸੀ, ਮੈਂ ਉਸ ਗੇਮ 'ਚ ਪੈਸਾ ਹਾਰ ਗਈ ਹਾਂ, ਪੰਤਾਲੀ ਲੱਖ ਰੁਪਈਆ। ਬਾਈ ਨੇ ਮਾਰਿਆ ਮੱਥੇ ਨੂੰ ਹੱਥ ਵੀ ਯਾਰ ਆਹ ਤਾਂ ਜਮੀ ਜੱਗੋਂ ਤੇਰਵੀਂ ਹੋ ਗਈ। ਉਸ ਤੋਂ ਬਾਅਦ ਬਾਈ ਦਾ ਮਾਂ ਪਿਓ ਬਾਈ ਨੂੰ ਕਹਿੰਦੇ ਪੁੱਤ ਚੁੱਪ ਕਰਕੇ ਇੰਗਲੈਂਡ ਤੋਂ ਵਾਪਸ ਆ ਜਾ, ਪੰਜ ਕਿੱਲੇ ਜ਼ਮੀਨ ਹੈਗੀ ਆ ਕੇ ਖੇਤੀ ਕਰ ਲਾ, ਕਿਤੇ ਉਹ ਗੱਲ ਨਾ ਹੋਵੇ ਜਦੋਂ ਤੱਕ ਤੂੰ ਇੱਧਰ ਆਵੇਂ ਉਦੋਂ ਤੱਕ ਇਹ ਸਾਨੂੰ ਵੀ ਗੱਡੀ ਚਾੜ੍ਹ ਦੇ, ਵੀ ਸਾਡਾ ਤਾਂ ਹੁਣ ਨੂੰਹ ਰਾਣੀ ਤੋਂ ਜਮਾਂ ਯਕੀਨ ਉੱਠ ਗਿਆ, ਅਸੀਂ ਇਹਨੂੰ ਚੰਗੀ ਬੜੀ ਸਮਝਦੇ ਸੀ, ਇਹ ਤਾਂ ਪਰ ਮਾੜੀ ਬਹੁਤ ਨਿਕਲੀ। ਚਲੋ ਜੀ, ਬਾਈ ਵਿਚਾਰਾ ਉੱਧਰੋਂ ਆਪਦੀ ਟਿਕਟ ਕਰਾਉਂਦਾ ਤੇ ਪੰਜਾਬ ਆ ਜਾਂਦਾ। ਜਦੋਂ ਬਾਈ ਘਰੇ ਆਉਂਦਾ, ਘਰੇ ਆ ਕੇ ਇਹਨੂੰ ਪੁੱਛਦਾ ਵੀ ਹਾਂ ਦੱਸ ਪੈਸਾ ਕਿੱਥੇ ਆ। ਇਹ ਅੱਗੋਂ ਰੋਵੇ, ਖੇਖਣ ਕਰੇ, ਆਪਣੇ ਨਾਲ ਧੋਖਾ ਹੋ ਗਿਆ, ਆਪਣੇ ਨਾਲ ਫਰਾਡ ਹੋ ਗਿਆ, ਆਪਾਂ ਲੁੱਟੇ ਗਏ, ਪੱਟੇ, ਉਲਟਾ ਹੋਰ ਰੋਵੇ ਉੱਚੀ ਜਿਹੀ ਪੱਟਾਂ ਤੇ ਹੱਥ ਮਾਰ ਮਾਰ ਕੇ। ਹੁਣ ਬਾਈ ਨੇ ਵੀ ਸੱਤ ਪੱਤਨਾਂ ਦਾ ਪਾਣੀ ਪੀਤਾ ਸੀ, ਬਾਹਰ ਦੇ ਮੁਲਕ 'ਚ ਧੱਕੇ ਖਾਧੇ ਸੀਗੇ। ਚਲੋ ਜੀ, ਬਾਈ ਨੇ ਹੌਲੀ ਹੌਲੀ ਦੀ ਇਨਕੁਆਇਰੀ ਕਰਨੀ ਸ਼ੁਰੂ ਕੀਤੀ ਤੇ ਦਸ ਪੰਦਰਾਂ ਦਿਨਾਂ ਵਿੱਚ ਇਹ ਗੱਲ ਸਾਹਮਣੇ ਆਈ ਵੀ ਜਿਹੜੇ ਏਜੰਟ ਕੋਲੇ ਨੌਕਰੀ ਲੱਗੀ ਆ ਉਹ ਵੀ ਇਹਦਾ ਆਸ਼ਕ ਆ, ਇੱਕ ਸਾਡੇ ਪਿੰਡ ਦਾ ਮੁੰਡਾ ਜਿਹੜਾ ਕੈਨੇਡਾ ਜਾ ਕੇ ਸੈੱਟ ਹੋ ਗਿਆ ਉਹ ਵੀ ਇਹਦਾ ਆਸ਼ਕ ਸੀ, ਇੱਕ ਨਾਲ ਦੇ ਪਿੰਡ ਦਾ ਇਹਨੇ ਆਸ਼ਕ ਰੱਖਿਆ ਹੋਇਆ, ਤੇ ਉਹਨਾਂ ਦੀਆਂ ਗੱਡੀਆਂ 'ਚ ਵੀ ਤੇਲ ਇਹ ਪੱਲਿਓਂ ਪਾਉਂਦੀ ਰਹੀ ਆ, ਇਹ ਹੋਟਲ ਵੀ ਆਪ ਬੁੱਕ ਕਰਦੀ ਰਹੀ ਹੈ, ਇੱਥੋਂ ਤੱਕ ਕਿ ਅਫੀਮ ਤੇ ਪੋਸਤ ਵੀ ਆਸ਼ਕਾਂ ਨੂੰ ਖਵਾਉਂਦੀ ਰਹੀ ਹੈ। ਜਦੋਂ ਬਾਈ ਨੇ ਇਹਦੇ ਮੋਬਾਈਲ ਦੀ ਫੋਲਾ ਫਾਲੀ ਕੀਤੀ, ਠੀਕ ਆ, ਉਸ ਤੋਂ ਬਾਅਦ ਇਹਦੀਆਂ ਆਨਲਾਈਨ ਬੁਕਿੰਗਾਂ ਵੀ ਨਿਕਲੀਆਂ ਹੋਟਲਾਂ ਦੇ ਕਮਰਿਆਂ ਦੀਆਂ। ਫਿਰ ਬਾਈ ਨੇ ਟਿਕਾ ਕੇ ਨਾਲੇ ਤਾਂ ਕੁੱਟੀ ਤੇ ਨਾਲੇ ਬਾਈ ਕਹਿੰਦਾ ਮੇਰੇ ਘਰੋਂ ਨਿਕਲ ਜਾ, ਮੈਂ ਤਲਾਕ ਲੈਣਾ। ਹੁਣ ਨਾਲੇ ਤਾਂ ਬਾਈ ਦਾ ਖਹਿੜਾ ਨਹੀਂ ਛੱਡਦੀ, ਨਾਲੇ ਤਾਂ ਹੁਣ ਤਲਾਕ ਨਹੀਂ ਦਿੰਦੀ, ਹੁਣ ਕਹਿੰਦੀ ਮੈਂ ਰਹਿਣਾ ਵੀ ਤੇਰੇ ਨਾਲ ਆ ਤੇ ਤਲਾਕ ਵੀ ਨਹੀਂ ਦੇਣਾ। ਬਾਈ ਕਹਿੰਦਾ ਮੈਂ ਤੈਨੂੰ ਰੱਖਣਾ ਹੀ ਨਹੀਂ। ਜਿਹੜੀ ਔਰਤ ਕਹਿੰਦਾ ਮੇਰੀ ਮਿਹਨਤ ਦਾ ਪੈਸਾ ਆਪਦੇ ਆਸ਼ਕਾਂ ਨੂੰ ਖਵਾ ਸਕਦੀ ਆ, ਅਫੀਮ ਤੇ ਪੋਸਤ ਲੈ ਲੈ ਆਸ਼ਕਾਂ ਨੂੰ ਖਵਾ ਸਕਦੀ, ਉਹ ਕੱਲ੍ਹ ਨੂੰ ਮੈਨੂੰ ਮਰਵਾ ਵੀ ਸਕਦੀ ਆ ਆਸ਼ਕਾਂ ਤੋਂ। ਹੁਣ ਬਾਈ ਕਹਿੰਦਾ ਮੈਂ ਤਾਂ ਤਲਾਕ ਲੈਣਾ, ਵੀ ਮੈਂ ਤਾਂ ਤੇਰੀ ਸ਼ਕਲ ਤੱਕ ਨਹੀਂ ਦੇਖਣਾ ਚਾਹੁੰਦਾ, ਮੈਂ ਤੇਰਾ ਪਰਛਾਵਾਂ ਨਹੀਂ ਆਪਦੇ ਤੇ ਪੈਣ ਦੇਣਾ ਚਾਹੁੰਦਾ। ਤੇ ਬਾਈ ਦਾ ਚਾਚਾ ਕਹਿੰਦਾ ਸੀ ਵੀ ਇਹ ਸਾਡੇ ਜੋ ਭਤੀਜੇ ਨਾਲ ਵਾਪਰਿਆ ਇਹ ਲੋਕਾਂ ਤੱਕ ਜ਼ਰੂਰ ਪਹੁੰਚਾਈ ਕਿ ਕਦੇ ਵੀ ਆਪਦੀ ਘਰਵਾਲੀ ਤੇ ਅੰਨ੍ਹਾ ਯਕੀਨ ਨਾ ਕਰੋ, ਕਦੇ ਵੀ ਆਪਦੀ ਮਿਹਨਤ ਦੀ ਕਮਾਈ ਆਪਦੀ ਘਰਵਾਲੀ ਦੇ ਅਕਾਊਂਟ 'ਚ ਨਾ ਪਾਓ। ਜੇ ਤੁਸੀਂ ਪਰਦੇਸਾਂ ਦੇ ਵਿੱਚ ਬੈਠੇ ਹੋ ਤਾਂ ਆਪਦੀ ਮਿਹਨਤ ਦਾ ਪੈਸਾ ਆਪਦੇ ਮਾਂ ਪਿਓ ਦੇ ਖਾਤੇ 'ਚ ਪਾਓ। ਮਾਂ ਪਿਓ ਕੀ ਸੌ ਚੋਂ ਇੱਕ ਮਾੜਾ ਹੋਊਗਾ, ਪਰ ਬਾਹਲੇ ਮਾਂ ਪਿਓ ਆਪਦੇ ਪੁੱਤ ਬਾਰੇ ਜਾਂ ਧੀ ਬਾਰੇ ਸੋਚਦੇ ਆ। ਪਰ ਘਰ ਵਾਲੀਆਂ ਸੌ ਚੋਂ ਤੀਹ ਪਰਸੈਂਟ ਹੀ ਚੰਗੀਆਂ ਨੇ ਭਰਾਵੋ, ਸੱਤਰ ਪਰਸੈਂਟ ਇਹੋ ਜਿਹੀਆਂ ਨੇ ਵੀ ਜੇ ਘਰ ਵਾਲਾ ਪਰਦੇਸਾਂ ਦੇ ਵਿੱਚ ਗਿਆ ਚਲਾ ਤਾਂ ਉਹਦੀ ਬਗਾਨੀਆਂ ਬੁੱਕਲਾਂ ਦੇ ਨਿੱਘ ਮਾਣਨ ਲੱਗ ਜਾਂਦੀਆਂ ਨੇ, ਉਹਦੀ ਆਪਦੇ ਆਸ਼ਕਾਂ ਨੂੰ ਪੈਸੇ ਖਵਾਉਣ ਲੱਗ ਜਾਂਦੀਆਂ ਨੇ। ਕਈ ਜਨਾਨੀਆਂ ਤਾਂ ਇੰਨੀਆਂ ਕਿ ਮੈਂ ਅੰਨੀਆਂ ਵੇਖੀਆਂ ਨੇ, ਜਿਸਮ ਦੀ ਅੱਗ ਠੰਡੀ ਕਰਨ ਲਈ ਆਪਦੇ ਪੱਲਿਓਂ ਪੈਸੇ ਖਵਾਉਣਗੀਆਂ, ਆਪਦੇ ਘਰ ਵਾਲੇ ਦੀ ਮਿਹਨਤ ਦਾ ਪੈਸਾ ਆਪਦੇ ਆਸ਼ਕਾਂ ਨੂੰ ਖਵਾਉਂਦੀਆਂ ਵੇਖੀਆਂ ਨੇ ਤੇ ਵੇਖੀਆਂ ਤੁਸੀਂ ਵੀ ਹੋਣਗੀਆਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਦੀਆਂ ਅੱਖਾਂ ਖੁੱਲਣ, ਵੱਧ ਤੋਂ ਵੱਧ ਲੋਕ ਸੁਚੇਤ ਹੋਣ। ਸਾਡਾ ਮਕਸਦ ਤੁਹਾਨੂੰ ਸੁਚੇਤ ਕਰਨਾ ਆ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।